ਆਜ਼ਾਦੀ ਦੇ ਅਠੱਤਰ ਸਾਲ ਪੂਰੇ ਹੋਣ ਤੋਂ ਬਾਅਦ ਵੀ ਦੇਸ਼ ਵਾਸੀ ਹੱਕ, ਸੱਚ, ਇਨਸਾਫ ਲਈ ਗੁਹਾਰਾਂ ਲਗਾ ਰਹੇ ਹਨ, ਪਰ ਉਹਨਾਂ ਦੀ ਆਵਾਜ਼ ਕੌਣ ਸੁਣੇ? ਚੋਰਾਂ ਦੇ ਸਤਾਏ ਹੋਏ ਲੋਕ ਕਿਹੜੇ ਚਾਵਾਂ ਦੇ ਨਾਲ ਆਜ਼ਾਦੀ ਦੇ ਜਸ਼ਨ ਮਨਾਉਣ? ਪਿੰਡ ਘੁੜਕਾ, ਹਲਕਾ ਫਿਲੌਰ ਦੇ ਹਰਕਮਲਜੀਤ ਕੌਰ ਪਤਨੀ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਘਰ ਵਿਖੇ ਦੋ ਜੁਲਾਈ ਰਾਤ ਨੂੰ ਚੋਰਾਂ ਵੱਲੋਂ ਘਰ ਵਿੱਚ ਦਾਖਲ ਹੋ ਕੇ ਉਹਨਾਂ ਦਾ ਕੀਮਤੀ ਸਮਾਨ, ਮੋਬਾਈਲ, ਚਾਂਦੀ ਦੇ ਗਹਿਣੇ ਅਤੇ ਨਕਦੀ ਚੋਰੀ ਕਰ ਲਈ ਸੀ। ਸੁਖਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਕਰੀਬ ਡੇਢ ਲੱਖ ਦਾ ਨੁਕਸਾਨ ਹੋਇਆ ਹੈ, ਜਿਸ ਬਾਰੇ ਪੁਲਿਸ ਨੂੰ ਸੂਚਿਤ ਕੀਤਾ ਜਾ ਚੁੱਕਿਆ ਹੈ, ਪਰ ਅਜੇ ਤੱਕ ਚੋਰਾਂ ਦੀ ਕੋਈ ਵੀ ਗ੍ਰਿਫਤਾਰੀ ਨਹੀਂ ਹੋ ਸਕੀ ਹੈ। ਉਹਨਾਂ ਨੇ ਦੋਸ਼ ਲਗਾਇਆ ਕਿ ਚੋਰਾਂ ਦੀਆਂ ਤਸਵੀਰਾਂ ਸੀਸੀਟੀਵੀ ਕੈਮਰਿਆਂ ਵਿੱਚ ਆ ਚੁੱਕੀਆਂ ਹਨ, ਜੋ ਕਿ ਉਹਨਾਂ ਦੇ ਪਿੰਡ ਦੇ ਹੀ ਹਨ ਅਤੇ ਚੋਰੀ ਕੀਤੇ ਸਮਾਨ ਨੂੰ ਪਿੰਡ ਵਿੱਚ ਹੀ ਵੇਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਬਾਰੇ ਜਦੋਂ ਤਫਤੀਸ਼ੀ ਅਧਿਕਾਰੀ ਏਐਸਆਈ ਬਾਬਾ ਸਿੰਘ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹ ਸਿਹਤ ਕਾਰਨਾਂ ਦੇ ਕਰਕੇ ਅਜੇ ਛੁੱਟੀ ਤੇ ਹਨ। ਆਜ਼ਾਦੀ ਦੀ ਖਾਤਰ ਅਤੇ ਦੇਸ਼ ਵਾਸੀਆਂ ਨੂੰ ਹੱਕ, ਸੱਚ, ਨਿਆਂ, ਬਰਾਬਰੀ, ਇਨਸਾਫ, ਸੁਰੱਖਿਆ ਦਿਵਾਉਣ ਦੀ ਖਾਤਰ ਹਜ਼ਾਰਾਂ ਦੇਸ਼ ਭਗਤਾਂ ਨੇ ਆਪਣੀਆਂ ਜ਼ਿੰਦਗੀਆਂ ਕੁਰਬਾਨ ਕੀਤੀਆਂ, ਸਾਲਾਂ ਬੱਧੀ ਜੇਲ੍ਹਾਂ ਕੱਟੀਆਂ, ਆਪਣੇ ਪਰਿਵਾਰਾਂ ਦੇ ਭਵਿੱਖ ਨੂੰ ਦਾਅ 'ਤੇ ਲਗਾ ਕੇ ਦੇਸ਼ ਵਾਸੀਆਂ ਲਈ ਚੰਗੇ ਭਵਿੱਖ ਦੀ ਕਾਮਨਾ ਕਰਦੇ ਹੋਏ ਹਰ ਤਸ਼ੱਦਦ ਅਤੇ ਜ਼ੁਲਮ ਹੱਸ ਹੱਸ ਕੇ ਸਹਿਆ ਤਾਂ ਜੋ ਦੇਸ਼ ਵਾਸੀਆਂ ਨੂੰ ਚੰਗਾ ਭਵਿੱਖ ਪ੍ਰਾਪਤ ਹੋ ਸਕੇ, ਜਿੱਥੇ ਇਨਸਾਫ, ਬਰਾਬਰਤਾ, ਹੱਕ, ਸੱਚ ਦਾ ਬੋਲਬਾਲਾ ਹੋਵੇ। ਪਰ ਜਦੋਂ ਘਰਾਂ ਵਿੱਚ ਚੋਰਾਂ ਨੇ ਚੋਰੀਆਂ ਕਰਕੇ ਉਮਰਾਂ ਦੀਆਂ ਕਮਾਈਆਂ ਤੇ ਹੱਥ ਸਾਫ਼ ਕੀਤੇ ਹੋਣ ਤਾਂ ਉਹ ਦੇਸ਼ ਵਾਸੀ ਕਿਹੜੇ ਚਾਵਾਂ ਦੇ ਨਾਲ ਆਜ਼ਾਦੀ ਦੇ ਜਸ਼ਨ ਮਨਾਉਣਗੇ? ਭੈਣ ਜੀ, ਕੀ ਨਾਮ ਕੀ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਹਰਕਮਲਜੀਤ ਕੌਰ ਆ ਜੀ।
ਅ, ਤੁਹਾਡੇ ਜਿਹੜੀ ਚੋਰੀ ਹੋਈ ਸੀ, ਕਦੋਂ ਹੋਈ ਸੀਗੀ ਤੇ ਕੀ ਕੀ ਨੁਕਸਾਨ ਤੁਹਾਡਾ ਹੋਇਆ ਸੀਗਾ ਜੀ?
ਇਹ ਜੀ ਸਾਡੇ ਦੋ ਸੱਤ ਨੂੰ ਚੋਰੀ ਹੋਈ ਆ, ਦੋ ਜੁਲਾਈ ਨੂੰ।
ਅੱਛਾ ਜੀ।
ਅਤੇ ਜਿੱਦਾਂ ਅਸੀਂ, ਮੈਂ ਅਤੇ ਮੇਰੇ ਘਰ ਵਾਲਾ ਦੋਨੇ ਗਏ ਹੋਏ ਸੀ ਕਿਤੇ, ਅਤੇ ਦੋ ਰਾਤ ਨੂੰ ਜਿੱਦਾਂ ਸਾਢੇ ਕੁ ਨੌ ਦੇ ਕ ਕਰੀਬ ਸਾਢੇ ਕੁ ਨੌ ਵਜੇ ਉਹ ਚੋਰ ਘਰ ਐਂਟਰ ਹੋਏ ਆ। ਉਹ ਗੁਆਂਢੀਆਂ ਦੇ ਕੈਮਰਿਆਂ ਦੇ ਵਿੱਚ ਆਏ ਆ। ਜਿੱਦਾਂ ਦੂਜੇ ਦਿਨ ਅਸੀਂ ਵੀਡੀਓ ਕਢਾਈਆਂ ਸੀਗੀਆਂ ਅਤੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਕਰਕੇ ਗਏ ਆ।
ਕੀ ਕੀ ਨੁਕਸਾਨ ਹੋਇਆ, ਦੱਸ ਦਿਓ ਸਾਰਾ ਉਹ।
ਸਾਡਾ ਜੀ ਇੱਕ ਜਿੱਦਾਂ ਉੱਧਰੋਂ ਮੇਨ ਅਲਮਾਰੀ ਲੋਕਰ ਪੱਟੇ, ਉਹਦੇ ਵਿੱਚ ਸਾਡੇ ਪੈਸੇ ਕੈਸ਼ ਪਿਆ ਹੋਇਆ ਸੀਗਾ। ਜਿੱਦਾਂ ਉਹਦੇ ਵਿੱਚ ਸੌ ਕੁ ਪਾਉਂਡ, ਦੋ ਸੌ ਕੈਨੇਡਾ ਡਾਲਰ ਸੀਗਾ ਉਹ, ਅਤੇ ਬਾਕੀ ਸਾਡਾ ਕੈਸ਼ ਕੋਈ ਤਕਰੀਬਨ ਸੱਤ ਅੱਠ ਹਜ਼ਾਰ ਰੁਪਈਆ ਇੰਡੀਅਨ ਰੁਪਇਆ ਸੀਗਾ, ਉਹ ਲੈ ਕੇ ਗਏ ਆ। ਫਿਰ ਉੱਧਰੇ ਸਾਡਾ ਜਿੱਦਾਂ ਇੱਕ ਡੋਲੀ ਬਣਾਈ ਹੋਈ ਹੈ ਲੱਕੜ ਦੀ, ਉਹਦੇ ਵਿੱਚ ਜੋ ਸਾਡਾ ਸੌਦਾ ਪੱਤਾ ਸੀਗਾ, ਦਾਲਾਂ ਦੇ ਪੈਕਟ, ਈਵਨ ਬਦਾਮ, ਲੌਂਗ, ਇਲਾਇਚੀਆਂ, ਸਾਬਣ, ਸਰਫ, ਸਾਰਾ ਕੁਛ ਉਹ। ਸਾਡੇ ਇੱਕ ਮੇਰੇ ਨਵੀਂ ਪ੍ਰੈਸ ਸੀਗੀ, ਉਹ ਵੀ। ਫਿਰ ਇੱਧਰ ਸਾਡੇ ਜਿਵੇਂ ਬੈਡਰੂਮ ਦੇ ਵਿੱਚ ਵੜੇ ਅਤੇ ਮੇਰੇ ਬੈਡਰੂਮ ਦੇ ਵਿੱਚ ਤਕਰੀਬਨ ਛੱਬੀ ਸਤਾਈ ਤੋਲੇ ਚਾਂਦੀ ਸੀਗੀ, ਉਹ ਵੀ ਉਹ ਲੈ ਗਏ ਆ। ਅਤੇ ਸਾਡੇ ਇੱਧਰ ਭਾਂਡਿਆਂ ਵਾਲੀ ਡੋਲੀ ਸੀਗੀ, ਉਹਦੇ ਵਿੱਚ ਮੇਰਾ ਕੈਸ਼ ਪਿਆ ਹੋਇਆ ਸੀਗਾ, ਉਹ ਲੈ ਕੇ ਗਏ ਆ।
ਅਤੇ ਤਕਰੀਬਨ ਜਿੱਦਾਂ ਜਿੱਦਾਂ ਅਸੀਂ ਆਪਣਾ ਘਰ ਦਾ ਹੁਣ ਸਮਾਨ ਦੇਖਦੇ, ਸਾਨੂੰ ਪਤਾ ਲੱਗਦਾ ਕੋਈ ਉਹਨਾਂ ਨੇ ਬੈੱਡ ਨਹੀਂ ਛੱਡਿਆ ਸਾਡਾ ਫੋਲਣ ਤੋਂ, ਅਤੇ ਸਾਡੇ ਕਈ ਡਾਕੂਮੈਂਟ ਆ ਜਿਹੜੇ ਉਹ ਇੱਧਰ ਉੱਧਰ ਸਿੱਟ ਕੇ ਗਏ ਆ। ਅਤੇ ਅਸੀਂ ਮੌਕੇ 'ਤੇ ਜਿੱਦਾਂ ਪੁਲਿਸ ਨੂੰ ਦੱਸਿਆ ਆ, ਜਿਸ ਲਈ ਮੈਂ ਘਰ ਢਾਈ ਤਿੰਨ ਵਜੇ ਦੂਜੇ ਦਿਨ ਤਿੰਨ ਤਰੀਕ ਨੂੰ ਐਂਟਰ ਹੋਈ ਹਾਂ, ਅਤੇ ਫਿਰ ਮੈਂ ਆ ਕੇ ਦੇਖਿਆ ਮੇਰੇ ਬੈਡਰੂਮ ਵਿੱਚ ਮੇਰੇ ਦੋ ਮੋਬਾਇਲ ਪਏ ਸੀ, ਉਹ ਵੀ ਹੈ ਨਹੀਂ ਸੀਗੇ। ਮੈਂ ਉਹ ਆਪਣੇ ਗੁਆਂਢੀਆਂ ਦੀ ਇੱਕ ਲੇਡੀਜ਼ ਆ, ਮੈਂ ਉਹਦੇ ਫੋਨ 'ਤੇ ਪੁਲਿਸ ਨੂੰ ਕੰਪਲੇਂਟ ਕੀਤੀ ਆ। ਮੇਰਾ ਮੋਬਾਇਲ ਸੀਗਾ ਜੀ ਸੈਵਨ ਐਚ, ਉਹ ਵੀ ਲੈ ਕੇ ਗਏ। ਇੱਕ ਮੇਰਾ ਪੁਰਾਣਾ ਮੋਬਾਇਲ ਸੀਗਾ, ਉਹ ਮੈਂ ਜਦੋਂ ਮੌਕੇ 'ਤੇ ਪੁਲਿਸ ਆਈ, ਮੈਂ ਉਹਨਾਂ ਨੂੰ ਲਿਖਾਇਆ ਸੀਗਾ, ਅਤੇ ਸਾਡੀ ਹਜੇ ਕੋਈ ਉੱਤੇ ਕਾਰਵਾਈ ਨਹੀਂ ਹੋਈ ਹੈਗੀ ਜੀ।
ਪੁਲਿਸ ਜਦੋਂ ਆਈ ਹੈ, ਚੈੱਕ ਚੁੱਕ ਕਰਕੇ ਚੈੱਕ ਕਰਕੇ ਗਈ ਹੈ, ਦੱਸਿਆ ਉਹਨੇ ਕੁਛ ਤੁਹਾਨੂੰ ਮੁੜ ਕੇ ਫਿਰ?
ਹਾਂਜੀ, ਅਸੀਂ ਉਹਨਾਂ ਨੂੰ ਵਾਰ-ਵਾਰ ਕੰਟੈਕਟ ਤਾਂ ਕੀਤਾ, ਉਹ ਕਹਿੰਦੇ ਕੋਈ ਨਹੀਂ। ਦੋ ਤਿੰਨ ਵਾਰੀ ਉਹ ਆਏ ਵੀ ਆ, ਸਾਡੇ ਪਿੰਡ ਦਾ ਹੀ ਉਹ ਬੰਦਾ ਆ। ਜਿੱਦਾਂ ਉਹ ਉਹਦੀਆਂ ਜਿੱਦਾਂ ਕੈਮਰਿਆਂ ਦੇ ਵਿੱਚ ਵੀਡੀਓ ਆ ਗਈਆਂ, ਸਾਰਾ ਪੁਲਿਸ ਨੂੰ ਰਿਕਾਰਡ ਕੱਢ ਕੇ ਦਿੱਤਾ। ਪੁਲਿਸ ਇੱਕ ਦੋ ਬੰਦਿਆਂ ਜ਼ਿੰਮੇਵਾਰ ਨੂੰ ਕਹਿ ਕੇ ਗਈ ਉਸ ਬੰਦੇ ਨੂੰ ਪੇਸ਼ ਕਰੋ, ਪਰ ਉਹਨੂੰ ਹਜੇ ਪੇਸ਼ ਵੀ ਨਹੀਂ ਕੀਤਾ ਹੈਗਾ ਅਤੇ ਉੱਦਾਂ ਹੀ ਪਿੰਡ ਵਿੱਚ ਘੁੰਮ ਰਿਹਾ ਹੈਗਾ। ਕੋਈ ਉਹ ਤੋਂ ਮੁੜ ਕੇ ਪੁੱਛ ਗਿੱਛ ਨਹੀਂ ਪੁਲਿਸ ਨੇ ਕੀਤੀ।
ਜਿਹੜੀ ਪੁਲਿਸ ਦੀ ਹੁਣ ਤੱਕ ਦੀ ਕਾਰਗੁਜ਼ਾਰੀ ਆ, ਉਹ ਤੋਂ ਸੰਤੁਸ਼ਟ ਆ ਤੁਸੀਂ?
ਨਹੀਂ ਜੀ, ਅਸੀਂ ਸਾਡੇ ਹੱਥ ਕੋਈ ਸਮਾਨ ਹੀ ਨਹੀਂ ਸਰ ਮਿਲਿਆ। ਮੇਰੇ ਘਰ ਵਾਲੇ ਦਾ ਬਹੁਤ ਜ਼ਰੂਰੀ ਸਮਾਨ ਸੀ, ਡਰਿੱਲਾਂ, ਉਹ ਬਿਲਡਿੰਗ ਦਾ ਕੰਮ ਕਰਦੇ ਸੀਗੇ। ਦੋ ਉਹਨਾਂ ਦੀਆਂ ਡਰਿੱਲਾਂ ਸੀਗੀਆਂ, ਕਾਫੀ ਉਹ ਮਹਿੰਗੀਆਂ ਸੀਗੀਆਂ। ਇੱਕ ਤਾਂ ਡਰਿੱਲ ਉਹ ਬਾਹਰੋਂ ਲੈ ਕੇ ਆਏ ਹੋਏ ਸੀਗੇ, ਉਹ ਵੀ ਉਹ ਲੈ ਕੇ ਗਏ ਆ। ਪਿੰਡ ਵਿੱਚ ਹੀ ਉਹ ਲੋਕਾਂ ਨੂੰ ਪਿਆ ਹੋਣਾ, ਉਹਨਾਂ ਨੂੰ ਵੇਚਣ ਬਾਰੇ ਉਹ ਪੁੱਛ ਰਹੇ ਵੀ ਅਸੀਂ ਉਹਨੂੰ ਵੇਚਣੀ ਆ, ਉਹਨੂੰ ਵੇਚਣੀ ਆ। ਸਾਨੂੰ ਜਦੋਂ ਪਿੰਡ ਦੇ ਬੰਦੇ ਦੱਸ ਵੀ ਰਹੇ ਆ ਕਿ ਬੰਦੇ ਸਾਨੂੰ ਉਹ ਕਹਿ ਰਹੇ ਆ ਵੀ ਅਸੀਂ ਡਰਿੱਲ ਵੇਚਣੀ, ਅਸੀਂ ਉੱਦਾਂ ਹੀ ਪੁਲਿਸ ਨੂੰ ਜਾ ਕੇ ਦੱਸਦੇ ਹਾਂ, ਪਰ ਪੁਲਿਸ ਸਾਡੀ ਕੋਈ ਨਹੀਂ ਸੁਣਵਾਈ ਕਰ ਰਹੀ ਹੈਗੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਤਾਂ ਇਹ ਕਹਿੰਦੇ ਜੋ ਸਾਡਾ ਨੁਕਸਾਨ ਹੋਇਆ ਜੀ, ਸਾਰੀ ਉਹਦੀ ਭਰਪਾਈ ਕੀਤੀ ਜਾਵੇ, ਕਿਉਂਕਿ ਅਸੀਂ ਮੇਰਾ ਘਰ ਵਾਲਾ ਜਿੱਦਾਂ ਆਪਣੀ ਡਾਕ ਪਾਰਸਲ ਦੀ ਗੱਡੀ ਆਪਣੀ ਮਿਹਨਤ ਮਜ਼ਦੂਰੀ ਕਰਕੇ ਹੀ ਆਪਣਾ ਟਾਈਮ ਪਾਸ ਕਰਦੇ ਹਾਂ। ਘੜੀ ਮੁੜੀ ਅਸੀਂ ਆਪਣਾ ਸਮਾਨ ਇੰਨਾ ਕਿੱਥੋਂ ਪੂਰਾ ਕਰ ਸਕਦੇ? ਅਸੀਂ ਤਾਂ ਇਹ ਮੰਗ ਕਰਦੇ ਸਾਡੇ ਸਮਾਨ ਦੀ ਭਰਪਾਈ ਕੀਤੀ ਜਾਵੇ, ਜਿਹੜਾ ਦੋਸ਼ੀ ਉਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਕਿ ਅਗਾਂਹ ਜੋ ਪਿੰਡ ਵਿੱਚੋਂ ਕਿਸੇ ਦਾ ਨੁਕਸਾਨ ਨਾ ਕਰੇ, ਕਿਉਂਕਿ ਪਿੰਡ ਵਿੱਚ ਚੋਰੀਆਂ ਬਹੁਤ ਹੁੰਦੀਆਂ, ਸਾਰਿਆਂ ਨੂੰ ਪਤਾ ਆ ਇਹ ਬੰਦਾ ਅਤੇ ਇਹਦੇ ਨਾਲ ਦੋ ਚਾਰ ਇਹਦੇ ਹੋਰ ਯਾਰ ਮਿੱਤਰ ਆ, ਨਸ਼ੇੜੀ ਇਹ ਬੰਦੇ ਆ, ਤਾਂ ਇਹ ਨੁਕਸਾਨ ਕਰਦੇ ਆ, ਪਰ ਪਤਾ ਨਹੀਂ ਕਿਉਂ ਇਹ ਇਹਨਾਂ 'ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਹੈਗੀ।
ਹਾਂਜੀ ਭਾਜੀ, ਕੀ ਨਾਮ ਕੀ ਤੁਹਾਡਾ ਜੀ?
ਹਾਂਜੀ, ਸੁਖਵਿੰਦਰ ਸਿੰਘ ਨਾਮ ਹੈ ਜੀ ਮੇਰਾ।
ਕੀ ਤੁਹਾਡੇ ਘਟਨਾ ਵਾਪਰੀ ਸੀ ਚੋਰੀ ਦੀ ਜਿਹੜੀ ਦੱਸਦੇ ਹੋ ਤੁਸੀਂ?
ਘਟਨਾ ਇੱਦਾਂ ਹੋਈ ਆ ਜੀ, ਦੋ ਤਰੀਕ ਦੀ ਗੱਲ ਆ ਹੈਗੀ ਇਹ, ਦੋ ਸੱਤ ਦੀ।
ਅੱਛਾ ਜੀ।
ਅਤੇ ਦੋ ਸੱਤ ਤੋਂ ਅਸੀਂ ਬਾਹਰ ਗਏ ਹੋਏ ਸੀਗੇ ਅਤੇ ਜਦੋਂ ਅਸੀਂ ਸ਼- ਦੂਸਰੇ ਦਿਨ ਘਰੇ ਆ ਕੇ ਦੇਖਿਆ ਅਤੇ ਸਾਡਾ ਜਿਹੜਾ ਘਰ ਦਾ ਆਹ ਜਿੱਦਾਂ ਦਰਵਾਜ਼ਾ ਉਹ ਪੱਟਿਆ ਆਇਆ ਸੀਗਾ ਅਤੇ ਆਹ ਜਾਲੀ ਵੀ ਤੋੜੀ ਹੋ ਸੀਗੀ, ਇਹ ਤੁਹਾਨੂੰ ਅਸੀਂ ਦਿਖਾਲੀ ਹੈਗੀ ਆ। ਅਤੇ ਜਦੋਂ ਅਸੀਂ ਲੋਕਰ ਵਗੈਰਾ ਦੇਖੇ ਤਾਂ ਉਹਨਾਂ ਵਿੱਚ ਵੀ ਸਾਰੇ ਉਹ ਤੋੜੇ ਹੋ ਸੀਗੇ। ਠੀਕ ਹੈ ਜੀ, ਉਹਨਾਂ 'ਚ ਜੋ ਪਿਆ ਸੀ ਸਾਰਾ, ਮਤਲਬ ਇਹਨਾਂ ਨੇ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਨੁਕਸਾਨ ਸਾਡਾ ਕੀਤਾ ਹੈਗਾ। ਠੀਕ ਹੈ ਜੀ।
ਟੋਟਲ ਕਿੰਨਾ ਕੁ ਨੁਕਸਾਨ ਆ ਤੁਹਾਡਾ? ਘਰਦਿਆਂ ਨਾਲ ਕੀਤੀ ਸੀ ਗੱਲ, ਉਹਨਾਂ ਸਮਾਨ ਤਾਂ ਦੱਸ, ਟੋਟਲ ਕਿੰਨਾ ਨੁਕਸਾਨ ਤੁਹਾਡਾ ਹੋਇਆ ਜੀ?
ਇਹ ਜੀ ਸਵਾ ਲੱਖ ਤੋਂ ਡੇਢ ਕੁ ਲੱਖ ਰੁਪਏ ਦੇ ਕਰੀਬ ਹੈਗਾ ਜੀ।
ਤੇ ਪੁਲਿਸ ਨੇ ਦੱਸਿਆ ਵੀ ਘਰਦਿਆਂ ਨੇ ਜਿੱਦਾਂ ਕੰਪਲੇਂਟ ਕੀਤੀ ਹੈਗੀ, ਪੁਲਿਸ ਵਾਲੇ ਆਏ ਸੀ ਵੀ ਚੈੱਕ ਕਰਨ?
ਹਾਂਜੀ, ਆ ਕੇ ਦੇਖ ਕੇ ਗਏ ਆ, ਉਹ ਲਿਖ ਕੇ ਵੀ ਲੈ ਕੇ ਗਏ ਆ, ਠੀਕ ਹੈ ਜੀ, ਪਰ ਕੋਈ ਕਾਰਵਾਈ ਨਹੀਂ ਕਰ ਰਹੇ।
ਹਾਂਜੀ।
ਉਦੋਂ ਆਏ ਆ ਦੋ ਚਾਰ ਵਾਰੀ, ਮੁੜ ਕੇ ਹੁਣ ਅਸੀਂ ਉਹਨਾਂ ਨੇ ਫੋਨ ਵੀ ਕਰ ਰਹੇ ਹਾਂ, ਜਾ ਕੇ ਵੀ ਮੈਂ ਥਾਣੇ ਦੋ ਤਿੰਨ ਦੋ ਤਿੰਨ ਵਾਰੀ, ਚਾਰ ਵਾਰੀ, ਪਰ ਫਿਰ ਵੀ ਹਜੇ ਕੋਈ ਕਾਰਵਾਈ ਨਹੀਂ ਹੋ ਰਹੀ ਹੈਗੀ ਜੀ।
ਕੋਈ ਜਾਂ
ਅਸੀਂ ਉਹਨਾਂ ਨੂੰ ਬੰਦੇ ਦੀ ਵੀਡੀਓ ਵੀ ਦਿਖਾ ਦਿੱਤੀ ਵੀ ਆਹ ਬੰਦਾ ਹੈਗਾ।
ਜੀ, ਜਾਂਚ ਕੀਤੀ ਪੁਲਿਸ ਨੇ ਕੋਈ ਵੀਡੀਓਗ੍ਰਾਫੀ ਵਗੈਰਾ ਜਿਹੜੇ ਸੀ ਸੀ ਟੀ ਕੈਮਰੇ 'ਚ?
ਫੇਰ ਵੀ ਅਸੀਂ ਵੀਡੀਓਗ੍ਰਾਫੀ ਦੇ ਹਿਸਾਬ ਨਾਲ ਜਦੋਂ ਦੱਸਿਆ ਵੀ ਬੰਦਾ ਹੈਗਾ ਆ, ਤੇ ਉਹ ਬੰਦੇ ਦੇ ਜਦੋਂ ਘਰੇ ਗਏ ਆ ਤਾਂ ਉਹ ਬੰਦਾ ਕੰਧਾਂ ਟੱਪ ਕੇ ਦੌੜ ਗਿਆ ਜੀ।
ਜੀ।
ਤੇ ਉਹਨੂੰ ਪਤਾ ਸੀਗਾ ਕਿ ਹੁਣ ਪੁਲਿਸ ਜਿਹੜੀ ਇੱਧਰ ਆ ਗਈ ਆ ਤੇ ਮੈਨੂੰ ਫੜਨ ਆਈ ਆ, ਤੇ ਉਹ ਕੋਠੇ ਉੱਤੋਂ ਸਾਨੂੰ ਫਿਰ ਬੰਦੇ ਨੇ ਦੱਸਿਆ ਵੀ ਕੰਧਾਂ ਟੱਪ ਕੇ ਦੌੜ ਗਿਆ ਉਹ ਆਪਣੇ ਘਰੋਂ।
ਤੇ ਪੁਲਿਸ ਹੁਣ ਕੀ ਕਹਿ ਰਹੀ ਹੈ ਤੁਹਾਨੂੰ?
ਪੁਲਿਸ ਹੁਣ ਕੁਛ ਨਹੀਂ ਕਰ ਰਹੀ ਜੀ। ਅਸੀਂ ਤਾਂ ਬਹੁਤ ਦੌੜ ਭੱਜ ਕਰ ਰਹੇ ਹਾਂ ਵੀ ਸਾਡਾ ਨੁਕਸਾਨ ਹੋਇਆ ਕੋਈ, ਸਾਨੂੰ ਤਾਂ ਅਸੀਂ ਤਾਂ ਕਿੱਦਾਂ ਮਿਹਨਤ ਨਾਲ ਸਮਾਨ ਬਣਾਏ, ਸਾਨੂੰ ਪਤਾ, ਪਰ ਹੁਣ ਕੋਈ ਕਾਰਵਾਈ ਨਹੀਂ ਹੋ ਰਹੀ। ਹੁਣ ਅਸੀਂ ਕੀ ਕਰ ਸਕਦੇ ਇਹਦੇ ਵਿੱਚ? ਹੁਣ ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ ਕਿ ਸਰਪੰਚ ਸਾਹਿਬ ਵੀ ਫੋਨ ਕਰ ਰਹੇ ਆ, ਅਸੀਂ ਵੀ ਕਰ ਰਹੇ ਹਾਂ, ਪਰ ਉਹ ਕਈ ਵਾਰੀ ਫੋਨ ਹੀ ਨਹੀਂ ਚੱਕਦੇ ਸਾਡਾ। ਜਦੋਂ ਅਸੀਂ ਉੱਥੇ ਮੈਂ ਦੋ ਚਾਰ ਵਾਰੀ ਗਿਆ, ਕਹਿ ਦਿੰਦੇ ਜੀ ਅਸੀਂ ਹਾਈ ਕੋਰਟ ਗਏ ਆ। ਹੁਣ ਉਹਨਾਂ ਨੂੰ ਕੀ ਅਸੀਂ ਕੀ ਕਹਿ ਸਕਦੇ ਹਾਂ? ਅਸੀਂ ਤਾਂ ਇਹੀ ਕੋਸ਼ਿਸ਼ ਕਰੀਦੀ ਵੀ ਸਰ ਸਾਡੀ ਹੈਲਪ ਕਰ ਦਿਓ, ਸਰ ਸਾਡੀ ਕਾਰਵਾਈ ਕਰ ਦਿਓ। ਜਦੋਂ ਉਹਨਾਂ ਨੂੰ ਕਹਿ ਕੇ ਗਏ ਸੀ ਇੱਥੇ ਬੰਦਿਆਂ ਨੂੰ ਵੀ ਇੱਥੇ ਪੇਸ਼ ਕਰਿਓ, ਉਹਨਾਂ ਨੇ ਉਹ ਬੰਦਾ ਵੀ ਨਹੀਂ ਪੇਸ਼ ਕੀਤਾ ਹੈਗਾ।
ਸਰਕਾਰ ਤੋਂ ਕੀ ਮੰਗ ਹੈ ਤੁਹਾਡੀ?
ਸਰਕਾਰ ਤੋਂ ਇਹੀ ਮੰਗ ਹੈ ਜੀ ਵੀ ਅੱਜ ਸੁਰੱਖਿਆ ਨਹੀਂ ਹੈਗੀ ਸਾਡੀ, ਕਿਉਂਕਿ ਅਸੀਂ ਇਹੀ ਸੋਚਦੇ ਹਾਂ ਵੀ ਅਸੀਂ ਘਰਾਂ ਦੇ ਵਿੱਚੋਂ ਜੇ ਗਏ ਹਾਂ, ਸਾਡੇ ਘਰ ਸੁਰੱਖਿਅਤ ਹੀ ਨਹੀਂ ਹੈਗੇ। ਹੁਣ ਸਾਨੂੰ ਥੋੜ੍ਹੀ ਪਤਾ ਸਾਡਾ ਘਰ ਦੇ ਵਿੱਚ ਕਿੰਨਾ ਮਗਰੋਂ ਨੁਕਸਾਨ ਕਰ ਦੇਣਾ, ਪਰ ਜਾਣਾ ਆਉਣਾ ਤਾਂ ਪੈਂਦਾ ਹੀ ਹੈ ਜੀ, ਮਜਬੂਰੀ ਤੁਹਾਨੂੰ ਪਤਾ ਕਈ ਵਾਰੀ ਹੁੰਦੀ ਬੰਦੇ ਦੀ, ਹੈ ਨਾ। ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਸਾਡਾ ਸਮਾਨ ਹੈਗਾ ਜੀ ਉਹ ਸਾਨੂੰ ਵਾਪਸ ਕਰਵਾਇਆ ਜਾਵੇ ਅਤੇ ਸਾਨੂੰ ਇਨਸਾਫ ਦਿਵਾਇਆ ਜਾਵੇ, ਬਣਦੀ ਉਸ ਬੰਦੇ 'ਤੇ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ ਜੀ।
ਸਰਕਾਰ ਇੱਕ ਕਹਿ ਰਹੀ ਵੀ ਨਸ਼ੇ ਦੇ ਖਿਲਾਫ ਦੁੱਧ ਜਿਹੜਾ ਯੁੱਧ ਅਸੀਂ ਵੱਡੇ ਪੱਧਰ 'ਤੇ ਚਲਾ ਰਹੇ ਹੈਗੇ ਹਾਂ। ਤੁਹਾਡੇ ਘਰਦਿਆਂ ਦੇ ਕਹਿਣ ਮੁਤਾਬਕ ਜਿਹੜੇ ਬੰਦੇ ਚੋਰੀ ਕਰਕੇ ਗਏ ਆ ਉਹ ਨਸ਼ੇ ਦੇ ਆਦੀ ਹੈਗੇ, ਉਹਦੇ ਕਰਕੇ ਜਿਹੜੀ ਹੋ ਰਹੀ ਹੈ। ਕੀ ਕਹੋਗੇ?
ਹਾਂਜੀ ਹਾਂਜੀ ਬਿਲਕੁਲ ਜੀ, ਉਹਨਾਂ ਨੇ ਇੱਕ ਥਾਂ ਨਹੀਂ ਕੀਤੀ ਜੀ, ਪਿੰਡ 'ਚ ਬਹੁਤ ਚੋਰੀਆਂ ਕੀਤੀਆਂ ਹੈਗੀਆਂ ਜੀ। ਇਹ ਇੱਦਾਂ ਇਹ ਉਹ ਦੱਸਦੇ ਹੁਣ ਬੰਦੇ ਹੁਣ ਵੀ ਹਾਂ ਸਾਡੇ ਇੱਧਰ ਵੀ ਹੋਈ ਸੀ, ਇੱਧਰ ਵੀ ਹੋਈ, ਸਾਰੇ ਦੱਸਦੇ ਹੈਗੇ ਆ, ਪਰ ਹਜੇ ਕੋਈ ਜਿੱਦਾਂ ਕਾਰਵਾਈ ਨਹੀਂ ਉਹਨਾਂ 'ਤੇ ਹੋ ਰਹੀ ਹੈ। ਇਸੇ ਕਰਕੇ ਉਹਨਾਂ ਦਾ ਜਿਹੜਾ ਮੂੰਹ ਆ ਉਹ ਖੁੱਲ੍ਹਾ ਹੋਇਆ ਹੈ ਜੀ ਇਸ ਟਾਈਮ, ਵੀ ਜਿੱਧਰ ਮਰਜ਼ੀ ਜੋ ਮਰਜ਼ੀ ਕਰ ਰਹੇ ਆ, ਉਹਨਾਂ ਨੂੰ ਕੋਈ ਕੁਛ ਨਹੀਂ ਕਹਿ ਰਿਹਾ ਹੈਗਾ। ਹੁਣ ਪੰਚ ਸਰਪੰਚ ਜਦੋਂ ਉੱਥੇ ਜਾ ਕੇ ਗੱਲਬਾਤ ਬਈ ਕਰਦੇ ਆ, ਹੁਣ ਮਗਰੋਂ ਉਹਨਾਂ ਨੂੰ ਕੁਛ ਕਹਿਣਗੇ ਨਹੀਂ ਤਾਂ ਕਾਰਵਾਈ ਨਹੀਂ ਹੋਊਗੀ, ਤਾਂ ਹੁਣ ਅਸੀਂ ਉਹਦੇ ਵਿੱਚ ਕੀ ਕਰ ਸਕਦੇ? ਪੁਲਿਸ ਦਾ ਕੰਮ ਜਿਹੜਾ ਉਹ ਤਾਂ ਪੁਲਿਸ ਪ੍ਰਸ਼ਾਸਨ ਹੀ ਕਰ ਸਕਦਾ ਜੀ।